ਕਾਦੀਆਂ ਦੇ ਬੁੱਟਰ ਰੋਡ ਵਿਖੇ ਕੱਲ ਤੋਂ ਚੱਲ ਰਿਹਾ ਧਰਨਾ ਅਤੇ ਰੋਸ ਪ੍ਰਦਰਸ਼ਨ ਅੱਜ ਦੂਸਰੇ ਦਿਨ ਵੀ ਜਾਰੀ ਰਿਹਾ। ਲੋਕਾਂ ਦੀ ਆ ਰਹੀ ਮੁਸ਼ਕਿਲ ਨੂੰ ਮੱਦੇਨਜ਼ਰ ਰੱਖਦੇ ਹੋਇਆ ਪ੍ਰਸ਼ਾਸਨ ਨੇ ਤਹਿਸੀਲਦਾਰ ਬਟਾਲਾ ਅਰਜਨ ਸਿੰਘ ਗੁਰਾਇਆ ਨੂੰ ਇਸ ਮਸਲੇ ਨੂੰ ਹੱਲ ਕਰਨ ਲਈ ਕਾਦੀਆਂ ਭੇਜਿਆ। ਉਹਨਾਂ ਦੇ ਨਾਲ ਨਾਇਬ ਤਹਿਸੀਲਦਾਰ ਕਾਦੀਆਂ ਸਤਨਾਮ ਸਿੰਘ ਅਤੇ ਡੀਐਸਪੀ ਕਾਦੀਆਂ ਅਤੇ ਐਸਐਚਓ ਕਾਦੀਆਂ ਨੇ ਮਿਲ ਕੇ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਅਤੇ ਇਸ ਮਸਲੇ ਦਾ ਹੱਲ ਲੱਭ ਕੇ ਦੋਵਾਂ ਧਿਰਾਂ ਦਰਮਿਆਨ ਰਾਜ਼ੀਨਾਮਾ ਕਰਵਾ ਕੇ ਧਰਨਾ ਖਤਮ ਕਰਵਾਇਆ। ਜ਼ਿਕਰਯੋਗ ਗੱਲ ਇਹ ਹੈ ਕਿ ਕੱਲ ਲਖਵਿੰਦਰ ਸਿੰਘ ਦੀ ਲਾਸ਼ ਨੂੰ ਦੁਕਾਨ ਦੇ ਅੰਦਰ ਰੱਖ ਕੇ ਲਖਵਿੰਦਰ ਦੇ ਪਰਿਵਾਰ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਇਨਸਾਫ ਦੀ ਗੁਹਾਰ ਲਗਾਈ ਸੀ।
ਤੁਸੀਂ ਡਾਕਟਰ ਨਾਲ ਗੱਲ ਕਰੋ ਵੀ ਇਹਨੂੰ ਵਿੱਚੋਂ ਕੱਢੋ।
ਹਾਂਜੀ, ਮੇਰਾ ਨਾਮ ਸਤਨਾਮ ਸਿੰਘ, ਨਾਇਬ ਤਹਿਸੀਲਦਾਰ ਕਾਦੀਆਂ ਜੀ, ਸਬ ਡਿਵੀਜ਼ਨ ਬਟਾਲਾ।
ਕੀ ਮਸਲਾ ਹੋਇਆ ਸੀ?
ਮਸਲਾ ਇਹਨਾਂ ਦਾ ਸਰ ਪੁਰਾਣਾ ਸੀਗਾ। ਪਹਿਲੀ ਧਿਰ ਜਿਹੜੀ ਸੀ ਸੰਜੀਵ ਕੁਮਾਰ ਪੁੱਤਰ ਸਤਪਾਲ ਜੀ, ਇਹਨਾਂ ਦੀ ਇੱਕ ਬਿਲਡਿੰਗ ਸੀ ਤਿੰਨ ਮੰਜ਼ਲਾ। ਉਹਦੇ 'ਚ ਕਿਰਾਏਦਾਰ ਜਿਹੜਾ ਸੀਗਾ ਲਖਵਿੰਦਰ ਸਿੰਘ ਲੱਖਾ ਪੁੱਤਰ ਕਰਨੈਲ ਸਿੰਘ, ਪਿੰਡ ਕਾਹਨੂੰਵਾਲ ਤਹਿਸੀਲ ਦਾ ਮਾਲਕ ਸੀਗਾ। ਇਹ ਕਿਰਾਏ ਤੇ ਬੈਠਾ ਸੀ ਕਾਫੀ ਪੁਰਾਣਾ। ਇਹਨਾਂ ਦੇ ਕੋਲੇ ਕੋਈ ਪਗੜੀ ਦਾ ਮਾੜਾ ਮੋਟਾ ਕਿਰਾਏਦਾਰ ਪੁਰਾਣਾ ਬੈਠਾ ਕਰਕੇ ਉਹ ਆਪਣੇ ਆਪ ਨੂੰ ਮਾਲਕੀ ਮਤਲਬ ਸ਼ੋਅ ਕਰਦਾ ਸੀ। ਇਸ ਕਰਕੇ ਇਹਨਾਂ ਦੀ ਕੋਈ ਪਹਿਲਾਂ ਸ਼ੋਰੂਮ ਨੂੰ ਅੱਗ ਲੱਗ ਗਈ ਸੀਗੀ, ਉਹਦੇ ਵਿੱਚ ਕਾਫੀ ਇਹਨਾਂ ਦੀ ਕੰਟਰੋਵਰਸੀ ਚੱਲ ਰਹੀ ਸੀਗੀ, ਜਿਹਦੇ 'ਚ ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ ਸੀ ਸੰਜੀਵ ਕੁਮਾਰ ਦਾ। ਤੇ ਇਹਨਾਂ ਤੇ FIR ਜਾਂ ਪਰਿਵਾਰਕ ਤੌਰ ਤੇ ਇਹਨਾਂ ਤੇ ਦਰਜ ਹੋਈ ਸੀ ਤੇ ਇਹ ਹਾਈ ਕੋਰਟ ਵੱਲੋਂ ਜ਼ਮਾਨਤੀ ਕਰਾਰ ਕਰਕੇ ਇਹ ਵਾਪਸ ਆਇਆ ਸੀਗਾ। ਇਹ ਤੋਂ ਬਾਅਦ ਕੋਈ ਇਹਨਾਂ ਦਾ ਐਕਸੀਡੈਂਟ ਜਿਹਦਾ ਡੈਥ ਹੋ ਗਈ, ਉਸ ਕਰਕੇ ਇਹਨਾਂ ਨੇ ਇਹਨਾਂ ਦੇ ਆਪਸ ਵਿੱਚ ਕੰਟਰੋਵਰਸ਼ਨ ਕਰਕੇ ਇਹ ਡੈਥ ਦੀ ਜਿਹੜੀ ਮੌਤ ਸੀਗੀ, ਉਹਦਾ ਡੈੱਡ ਬੋਡੀ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਵਿੱਚ ਲਿਆ ਕੇ ਰੱਖਤੀ। ਉਸ ਤੋਂ ਬਾਅਦ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਸਾਨੂੰ ਹੁਕਮ ਹੋਇਆ ਸੀ ਵੀ ਜਾ ਕੇ ਮੌਕੇ ਤੇ ਡਿਊਟੀ ਮੈਜਿਸਟਰੇਟ ਸਰਦਾਰ ਅਰਜਨ ਸਿੰਘ ਜੀ ਗਰੇਵਾਲ ਜੀ, ਸਾਡੇ ਤਹਿਸੀਲਦਾਰ ਸਾਹਿਬ ਬਟਾਲਾ ਐਂਡ DSP Shri Harish ਵੈਲ, SHO Gurmeet Singh ji ਤੇ ਨਾਲ ਮੈਂ ਨਾਇਬ ਤਹਿਸੀਲਦਾਰ ਕਾਦੀਆਂ ਜਾ ਕੇ ਮੌਕੇ ਤੇ ਇਹਨਾਂ ਦਾ ਕੰਪਰੋਮਾਈਜ਼ ਕਰਾ ਕੇ, ਡੈੱਡ ਬੋਡੀ ਨੂੰ ਬਾਹਰ ਕਢਾ ਕੇ ਅਸੀਂ ਉਹਨਾਂ ਦਾ ਅੱਜ ਸ਼ਾਮ ਨੂੰ ਕੰਪਰੋਮਾਈਜ਼ ਕਰਾ ਕੇ ਰਾਜ਼ੀਨਾਮਾ ਕਰਾਤਾ ਜੀ।